ਦੋ ਮਿੱਤਰ ਬਚਪਨ ਦੇ ਹੌਲੀ ਹੌਲੀ ਜਵਾਨ ਹੋਏ, ਬੜਾ ਗੂੜਾ ਪਿਆਰ ਸੀ ਉਹਨਾਂ ਦਾ ਪੜ੍ਹਨ ਵੇਲੇ ਤੱਕ। ਪਰ ਜਦੋਂ ਉਹਨਾਂ ਦਾ ਵਿਆਹ ਹੋਇਆ ਤਾਂ ਉਹ ਵੱਖੋ ਵੱਖਰੇ, ਕਦੇ ਨਾ ਮਿਲੇ ਕਿਸੇ ਨੂੰ, ਇੱਕ ਦੂਜੇ ਨੂੰ ਕੋਈ ਨਾ ਮਿਲਿਆ ਦੋਨਾਂ ਨੂੰ। ਉਹਨਾਂ ਵਿੱਚੋਂ ਇੱਕ ਜਿਹੜਾ ਸੀ ਮਛੇਰਾ ਬਣ ਗਿਆ, ਮੱਛੀਆਂ ਫੜ ਫੜ ਕੇ ਵੇਚਦਾ ਹੈ। ਇੱਕ ਸੀ ਜਿਹੜਾ ਉਹ ਮੱਛੀਆਂ ਫੜਦਾ ਹੈ, ਮੱਛੀਆਂ ਫੜ ਫੜ ਕੇ ਵੇਚਦਾ ਹੈ। ਦੂਜਾ ਜਿਹੜਾ ਉਹਦਾ ਮਿੱਤਰ ਸੀ ਉਹ ਵਿਚਾਰਾ ਅਤਰ ਵੇਚਣ ਲੱਗ ਪਿਆ, ਸੁਗੰਧੀ ਵਾਲੀਆਂ ਚੀਜ਼ਾਂ ਵੇਚਣ ਲੱਗ ਪਿਆ। ਪਰ ਮਿਲੇ ਕਦੇ ਨਾ ਕਿਸੇ ਨੂੰ ਇੱਕ ਦੂਜੇ ਨੂੰ, ਇਹ ਵੀ ਪਤਾ ਨਹੀਂ ਕਿ ਕਿਹੜਾ ਕੰਮ ਕੀ ਕਰਦਾ ਕੀ ਨਹੀਂ ਕਰਦਾ, ਇੱਕ ਦੂਜੇ ਨਾਲ ਮੇਲ ਮਿਲਾਪ ਕੋਈ ਨਾ ਹੋਇਆ। ਬਚਪਨ ਦੇ ਮਿੱਤਰ ਨੇ ਦੋਵੇਂ, ਪਰ ਵਿਛੜ ਗਏ। ਵਿਆਹ ਹੋ ਗਿਆ, ਬੱਚੇ ਨੇ ਘਰਾਂ 'ਚ। ਉਹਨਾਂ ਚੋਂ ਇੱਕ ਮੱਛੀਆਂ ਫੜਦਾ ਹੈ ਤੇ ਵੇਚਦਾ ਹੈ, ਦੂਜਾ ਸੁਗੰਧੀ ਵਾਲੀਆਂ ਚੀਜ਼ਾਂ ਵੇਚਣ ਲੱਗ ਪਿਆ, ਅਤਰ ਆਦਿ ਵੇਚਦਾ। ਅਚਨਚੇਤ ਇੱਕ ਦਿਨ ਇੱਕ ਥਾਂ ਤੇ ਦੋਨਾਂ ਦਾ ਮੇਲ ਮਿਲਾਪ ਹੋ ਗਿਆ। ਉਹ ਜਿਹੜਾ ਮੱਛੀਆਂ ਵੇਚਣ ਵਾਲਾ ਸੀ, ਉਹਦੇ ਸਿਰ ਤੇ ਟੋਕਰੀ ਹੈ, ਉਹ ਟੋਕਰੀ ਜਿਹਦੇ ਵਿੱਚ ਉਹ ਮੱਛੀਆਂ ਵੇਚ ਕੇ ਆਇਆ, ਉਹ ਟੋਕਰੀ ਹੈ। ਉਹ ਜਿਹੜਾ ਉਹ ਸੁਗੰਧੀ ਵਾਲੀਆਂ ਚੀਜ਼ਾਂ ਵੇਚਦਾ ਸੀ, ਅਤਰ ਆਦਿ ਵੇਚਦਾ ਸੀ, ਉਹਦੇ ਕੋਲ ਵੀ ਆਪਣਾ ਸਮਾਨ ਉਹ ਵੀ ਵੇਚ ਕੇ ਆਇਆ। ਜਿਹੜਾ ਅਤਰ ਵੇਚਣ ਵਾਲਾ ਸੀ ਨਾ, ਉਹਦਾ ਘਰ ਨੇੜੇ, ਉਹ ਆਪਣੇ ਮਿੱਤਰ ਨੂੰ ਕਹਿੰਦਾ ਵੀ ਬੜੇ ਲੰਮੇ ਸਮੇਂ ਮਗਰੋਂ ਮਿਲੇ ਆਪਾਂ, ਚਲ ਅੱਜ ਆਪਾਂ ਰਾਤ ਇਕੱਠੇ ਕੱਟਾਂਗੇ ਮੇਰੇ ਘਰ ਤੇ ਨਾਲੇ ਕੁਝ ਗੱਲਾਂ ਬਾਤਾਂ ਕਰਾਂਗੇ, ਲੰਮੇ ਸਮੇਂ ਮਗਰੋਂ ਆਪਾਂ ਮਿਲੇ ਇੱਕ ਦੂਜੇ ਨੂੰ। ਉਹ ਕਹਿੰਦਾ ਠੀਕ ਹੈ, ਜਿਹੜਾ ਮੱਛੀਆਂ ਵੇਚਦਾ ਸੀ ਕਹਿੰਦਾ ਠੀਕ ਹੈ, ਮੈਂ ਤੇਰੇ ਨਾਲ ਤੇਰੇ ਘਰ ਚੱਲਦਾ। ਉਹਦੇ ਘਰ ਜਾਣ ਲੱਗਿਆ ਨਾ, ਜਦੋਂ ਅੰਦਰ ਜਦੋਂ ਪ੍ਰਵੇਸ਼ ਕਰਨ ਲੱਗਿਆ, ਉਹਨੇ ਆਪਣੀ ਉਹ ਜਿਹੜੀ ਟੋਕਰੀ ਸੀ ਮੱਛੀਆਂ ਦੀ ਉਹ ਵੇਚ ਕੇ ਆਇਆ ਸੀ, ਹੁਣ ਕੋਈ ਟੋਕਰੀ 'ਚ ਮੱਛੀ ਨਹੀਂ ਹੈ, ਖਾਲੀ ਹੈ ਉਹਦੇ ਸਿਰ ਤੇ ਜਿਹੜੀ ਉਹ ਟੋਕਰੀ, ਉਹਨੂੰ ਘਰ ਦੇ ਬਾਹਰ ਰੱਖ ਦਿੱਤਾ ਕਿ ਮਾਨਾ ਕਿਤੇ ਇਹਦੇ ਵਿੱਚੋਂ ਗੰਧ ਆ ਗਈ ਨਾ, ਸਾਰੇ ਘਰ 'ਚ ਫੈਲ ਜਾਣਾ। ਮੱਛੀਆਂ ਤੋਂ ਗੰਧ ਆਉਂਦੀ ਹੈ, ਦੁਰਗੰਧੀ ਆਉਂਦੀ ਹੈ, ਔਰ ਉਹਨੂੰ ਨਹੀਂ ਲੱਗਿਆ, ਉਹਦਾ ਸੁਭਾਅ ਉਹਨਾਂ ਦਾ ਬਣ ਗਿਆ। ਉਹਨੇ ਉਹ ਟੋਕਰੀ ਘਰ ਦੇ ਬਾਹਰ ਰੱਖ ਦਿੱਤੀ, ਅੰਦਰ ਪ੍ਰਵੇਸ਼ ਕਰਿਆ, ਅੰਦਰ ਬੜੀਆਂ ਸੁਗੰਧੀਆਂ ਉੱਠ ਰਹੀਆਂ ਨੇ, ਫੁੱਲਾਂ ਦੀਆਂ ਕੁਝ ਸੁਗੰਧੀਆਂ ਨੇ, ਕੁਝ ਅਤਰ ਆਦਿ ਛਿੜਕਿਆ ਹੋਇਆ ਘਰ ਦੇ ਵਿੱਚ, ਕਿਉਂਕਿ ਉਹ ਕੰਮ ਇਸ ਤਰ੍ਹਾਂ ਦਾ ਕਰਦਾ ਸੀ ਨਾ ਉਹਦਾ ਮਿੱਤਰ, ਘਰ ਦੇ ਵਿੱਚੋਂ ਸੁਗੰਧੀਆਂ ਆਉਂਦੀਆਂ। ਦੋਨਾਂ ਨੇ ਪ੍ਰਸ਼ਾਦਾ ਪਾਣੀ ਛਕਿਆ, ਦੋਨੋਂ ਜਣੇ ਇੱਕ ਦੂਜੇ ਦੇ ਨੇੜੇ ਨੇੜੇ ਰਾਤ ਨੂੰ ਸੌਣ ਲਈ ਆਪੋ ਆਪਣਾ ਆਸਣ ਲਾ ਕੇ ਪੈ ਗਏ। ਗੱਲਾਂ ਬਾਤਾਂ ਕਰਨ ਲੱਗ ਪਏ ਦੋਨੋਂ ਜਣੇ। ਗੱਲਾਂ ਕਰਦਿਆਂ ਕਰਦਿਆਂ ਉਹ ਜਿਹੜਾ ਅਤਰ ਵੇਚਣ ਵਾਲਾ ਸੀ ਨਾ, ਉਹ ਕਹਿੰਦਾ ਹੈ, ਕਹਿੰਦਾ ਵੀ ਮੈਨੂੰ ਹੁਣ ਨੀਂਦ ਆਉਂਦੀ ਹੈ, ਮੈਂ ਲੱਗਿਆ ਸੌਣ, ਤੂੰ ਵੀ ਸੌਂ ਜਾ।
ਕਹਿੰਦਾ ਠੀਕ ਹੈ। ਉਹ ਮਛੇਰਾ ਸੀ, ਉਹ ਵੀ ਕਹਿੰਦਾ ਮੈਂ ਵੀ ਸੌਂ ਜਾਂਦਾ। ਔਰ ਉਹ ਮੱਛੀਆਂ ਵੇਚਣ ਵਾਲੇ ਨੂੰ ਨੀਂਦ ਕੋਈ ਨਾ ਆਵੇ ਵਿਚਾਰੇ, ਉਹ ਸੁਗੰਧੀ ਉਹਨੂੰ ਚੜ੍ਹੀ ਜਾਵੇ, ਜਿਹੜੀ ਸੁਗੰਧੀ ਸੀ ਨਾ ਅਤਰ ਦੀ, ਫੁੱਲਾਂ ਦੀ, ਉਹਨੂੰ ਸੁਗੰਧੀ ਚੜ੍ਹੀ ਜਾਵੇ, ਉਹਨੂੰ ਨੀਂਦ ਕੋਈ ਨਾ। ਬੜਾ ਔਖਾ ਹੋ ਗਿਆ ਵਿਚਾਰਾ। ਮਨਾ ਚੰਗਾ ਇੱਥੇ ਆਇਆ, ਮੈਨੂੰ ਤਾਂ ਨੀਂਦ ਨਹੀਂ ਆਉਂਦੀ, ਸੁਗੰਧੀ ਉੱਠ ਰਹੀ ਹੈ ਇੱਥੇ। ਉਹਦਾ ਮੱਛੀਆਂ ਵੇਚਣ ਵਾਲਾ ਸੀ, ਗੰਧ ਵਿੱਚ ਰਹਿਣ ਵਾਲਾ, ਦੁਰਗੰਧੀ ਵਿੱਚ ਰਹਿਣ ਵਾਲਾ, ਉਹਨੂੰ ਸੁਗੰਧੀ ਚੰਗੀ ਨਹੀਂ ਲੱਗਦੀ। ਉਹਦਾ ਮਿੱਤਰ ਜਾਗਿਆ, ਜਾ ਕੇ ਕਹਿੰਦਾ ਕੀ ਗੱਲ ਹੈ, ਤੈਨੂੰ ਨੀਂਦ ਨਹੀਂ ਆਉਂਦੀ? ਓਪਰੀ ਥਾਂ ਹੈ, ਇਸ ਕਰਕੇ ਨੀਂਦ ਨਹੀਂ ਆਉਂਦੀ। ਕਹਿੰਦਾ ਨਹੀਂ, ਮੈਂ ਤੇਰੇ ਤੋਂ ਇੱਕ ਇਜਾਜ਼ਤ ਲੈਣੀ ਚਾਹੁੰਦਾ, ਮੈਨੂੰ ਨੀਂਦ ਇਸ ਕਰਕੇ ਨਹੀਂ ਆਉਂਦੀ, ਮੈਂ ਇਹ ਕਦੇ ਸੁਗੰਧੀਆਂ ਚ ਨਹੀਂ ਗਿਆ, ਇਹ ਸੁਗੰਧੀਆਂ ਮੈਨੂੰ ਚੜ੍ਹਦੀਆਂ। ਕਹਿੰਦਾ ਦੱਸ ਕੀ ਕਹਿਣਾ ਚਾਹੁੰਦਾ? ਕਹਿੰਦਾ ਵੀ ਉਹ ਜਿਹੜੀ ਮੇਰੀ ਮੱਛੀਆਂ ਵਾਲੀ ਟੋਕਰੀ ਹੈ ਨਾ, ਮੈਂ ਬਾਹਰ ਰੱਖ ਕੇ ਆਇਆ, ਜੇ ਮੈਂ ਉਹਨੂੰ ਆਪਣੇ ਸਿਰਹਾਣੇ ਰੱਖ ਲਵਾਂ ਤੈਨੂੰ ਕੋਈ ਗੱਲ ਤਾਂ ਨਹੀਂ ਹੋਏਗੀ, ਤੈਨੂੰ ਕੋਈ ਇਤਰਾਜ਼ ਤਾਂ ਨਹੀਂ ਮੇਰੀ ਗੱਲ ਤੋਂ ਹੋਏਗਾ? ਕਹਿੰਦਾ ਨਹੀਂ, ਮੈਂ ਦੂਸਰੇ ਕਮਰੇ ਵਿੱਚ ਜਾ ਕੇ ਪੈ ਜਾਂਦਾ, ਕੋਈ ਨਹੀਂ, ਤੂੰ ਆਪਣੀ ਮੱਛੀਆਂ ਵਾਲੀ ਉਹ ਖਾਲੀ ਟੋਕਰੀ ਆਪਣੇ ਸਿਰਹਾਣੇ ਲਿਆ ਕੇ ਰੱਖ ਲੈ। ਉਹਨੇ ਉਹ ਖਾਲੀ ਟੋਕਰੀ ਸੀ ਨਾ ਜਿਹੜੀ, ਜਿਹਦੇ ਵਿੱਚੋਂ ਗੰਧ ਉੱਠਦੀ ਸੀ ਮੱਛੀਆਂ ਦੀ, ਉਹ ਆਪਣੇ ਸਿਰਹਾਣੇ ਲਿਆ ਕੇ ਰੱਖ ਲਿਆ। ਉਹ ਅਜੇ ਕੁਝ ਸਮਾਂ ਹੀ ਹੋਇਆ ਸੀ, ਉਹਨੂੰ ਵਿਚਾਰੇ ਨੂੰ ਨੀਂਦ ਆ ਗਈ ਮੱਛੀਆਂ ਵੇਚਣ ਵਾਲੇ। ਉਹ ਜਿਹੜਾ ਉਹਦਾ ਮਿੱਤਰ ਸੀ ਉੱਠ ਕੇ ਦੂਜੇ ਕਮਰੇ ਚਲਾ ਗਿਆ। ਹੁਣ ਉਹ ਮੱਛੀਆਂ ਵੇਚਣ ਵਾਲੇ ਨੂੰ ਜਦੋਂ ਨੀਂਦ ਆ ਗਈ ਨਾ, ਉਹਦਾ ਮਿੱਤਰ ਦੂਜੇ ਪਾਸੇ ਉੱਠ ਕੇ ਚਲਾ ਗਿਆ। ਉਹ ਸਮਝ ਗਿਆ ਕਿ ਮਨਾ ਇਹਨੂੰ ਸੁਗੰਧੀ ਚੰਗੀ ਨਹੀਂ ਲੱਗਦੀ, ਸੁਗੰਧੀ ਵਿੱਚ ਇਹਨੂੰ ਨੀਂਦ ਨਹੀਂ ਆਈ, ਇਹ ਤਾਂ ਮੱਛੀਆਂ ਵੇਚਣ ਵਾਲਾ ਪਰ ਹੈ ਮੇਰਾ ਮਿੱਤਰ, ਹੁਣ ਮੈਂ ਇਹਨੂੰ ਕੀ ਕਹਾਂ, ਮੈਂ ਇਹਨੂੰ ਕੀ ਕਹਾਂ ਕਿ ਮੈਨੂੰ ਦੁਰਗੰਧੀ ਚੰਗੀ ਨਹੀਂ ਲੱਗਦੀ ਭਾਈ, ਮੇਰਾ ਉੱਥੇ ਬਹਿਣਾ ਮੁਸ਼ਕਲ ਸੀ। ਉਹ ਮਨ ਵਿੱਚ ਸੋਚਦਾ ਹੈ ਕਿ ਮੈਂ ਇੱਥੇ ਆ ਗਿਆ ਠੀਕ ਹਾਂ। ਉਹ ਦੁਰਗੰਧੀ ਇਸ ਤਰ੍ਹਾਂ ਦੀ ਉੱਠੀ, ਉਹ ਉਸੇ ਟੋਕਰੀ ਦੇ ਵਿੱਚੋਂ ਮੱਛੀਆਂ ਦੀ, ਤੇ ਜਿਉਂ ਹੀ ਉਹਨੇ ਵਿਚਾਰੇ ਦੇ ਸਿਰਹਾਣੇ ਲਿਆ ਕੇ ਰੱਖੇ, ਉਹਨੂੰ ਨੀਂਦ ਆ ਗਈ ਮੱਛੀਆਂ ਵੇਚਣ ਵਾਲੇ, ਕਿਉਂਕਿ ਉਹ ਰਹਿੰਦਾ ਉਸ ਤਰ੍ਹਾਂ ਦੇ ਵਾਤਾਵਰਨ ਸੀ, ਉਹਨੂੰ ਸੁਗੰਧੀ ਚੰਗੀ ਨਹੀਂ ਲੱਗਦੀ। ਤੇ ਜਿਹੜਾ ਅਤਰ ਵੇਚਣ ਵਾਲਾ ਸੀ, ਉਸ ਦੁਰਗੰਧੀ ਚੰਗੀ ਨਾ ਲੱਗੀ, ਉੱਠ ਕੇ ਦੂਜੇ ਪਾਸੇ ਚਲਾ ਗਿਆ, ਉੱਥੇ ਜਾ ਕੇ ਸੌਂ ਗਿਆ। ਬਸ ਇਹੀ ਇੱਕ ਖੇਡ ਹੈ ਸਾਡੇ ਜੀਵਨ ਦੀ, ਇਹ ਇੱਕ ਖੇਡ ਹੈ, ਸਮਝਾਉਣ ਦੀ ਇੱਕ ਸਾਖੀ ਹੈ ਜ਼ਰੂਰ ਹੈ, ਪਰ ਇਹ ਖੇਡ ਹੈ ਸਾਡੇ ਜੀਵਨ ਦੀ ਕਿ ਇੱਕ ਉਹ ਬੰਦਾ ਹੁੰਦਾ ਹੈ ਜਿਹੜਾ ਬੰਦਾ ਵਿਚਾਰਾ ਝੂਠ ਨਾਲ ਹੀ ਜੁੜਿਆ ਰਹਿੰਦਾ ਹਰ ਵੇਲੇ, ਉਹਨੂੰ ਝੂਠ ਦੀ ਦੁਰਗੰਧੀ ਹੀ ਚੰਗੀ ਲੱਗਦੀ ਹੈ, ਸੱਚ ਦੀ ਸੁਗੰਧੀ ਉਹਨੂੰ ਚੰਗੀ ਨਹੀਂ ਲੱਗਦੀ। ਮਹਾਰਾਜ ਨੇ ਵੀ ਬਚਨ ਕੀਤਾ, ਸਤਿਗੁਰੂ ਕਹਿੰਦੇ ਜੇ ਕੋ ਬੋਲੇ ਸੱਚ ਕੂੜਾ ਜਲ ਜਾਵੇ। ਕਹਿੰਦੇ ਜੇ ਕੋਈ ਸੱਚ ਬੋਲਦਾ, ਝੂਠਾ ਬੰਦਾ ਸੜ ਜਾਂਦਾ ਹੈ ਵਿਚਾਰਾ।
ਕਿ ਜਿਹੜਾ ਗੁਰਮੁਖ ਹੋਵੇ ਨਾ, ਗੁਰਮੁਖ ਹੋਵੇ, ਉਹਨੂੰ ਵਿਚਾਰੇ ਨੂੰ ਝੂਠ ਚੰਗਾ ਨਹੀਂ ਲੱਗਦਾ, ਉਹਨੂੰ ਸੱਚ ਚੰਗਾ ਲੱਗਦਾ। ਮਾਇਆ ਜਿਹੜੇ ਬੰਦੇ ਨੂੰ ਵਿਚਾਰੇ ਨੂੰ ਸੱਚ ਚੰਗਾ ਨਹੀਂ ਲੱਗਦਾ, ਉਹਨੂੰ ਝੂਠ ਚੰਗਾ ਲੱਗਦਾ। ਮਹਾਰਾਜ ਨੇ ਬਚਨ ਕੀਤਾ ਇੱਕ ਬਾਣੀ 'ਚ, ਕਹਿੰਦੇ ਗੁਰਮੁਖ ਕੂੜ ਨਾ ਭਾਵਈ, ਸੱਚ ਰਤੇ ਸੱਚ ਭਾਏ, ਸਾਕਤ ਸੱਚ ਨਾ ਭਾਵੀ, ਕੂੜੇ ਕੂੜੀ ਪਾਏ। ਧੰਨ ਗੁਰੂ ਨਾਨਕ ਸਾਹਿਬ ਦਾ ਬਚਨ। ਗੁਰਮੁਖ ਬੰਦੇ ਨੂੰ ਝੂਠ ਕਦੇ ਵੀ ਚੰਗਾ ਨਹੀਂ ਲੱਗਦਾ। ਗੁਰਮੁਖ ਕੂੜ ਨਾ ਭਾਵਈ, ਸੱਚ ਰਤੇ ਸੱਚ ਭਾਏ, ਸਾਕਤ ਸੱਚ ਨਾ ਭਾਵਈ, ਕੂੜੇ ਕੂੜੀ ਪਾਏ। ਰੱਬ ਨਾਲੋਂ ਟੁੱਟੇ ਹੋਏ ਬੰਦੇ ਨੂੰ ਕਦੇ ਵੀ ਸੱਚ ਚੰਗਾ ਨਹੀਂ ਲੱਗਦਾ। ਮਾਇਆ ਜਿਹੜੇ ਬੰਦੇ ਨੂੰ ਕਦੇ ਵੀ ਸੱਚ ਚੰਗਾ ਨਹੀਂ ਲੱਗਦਾ, ਸੱਚ ਲੱਗਦਾ। ਤੇ ਗੁਰਮੁਖ ਬੰਦੇ ਨੂੰ ਕਦੇ ਵੀ ਝੂਠ ਚੰਗਾ ਨਹੀਂ ਲੱਗਦਾ। ਜਦੋਂ ਤੁਸੀਂ ਕਿਸੇ ਗੁਰਮੁਖ ਪਿਆਰੇ ਕੋਲ ਜਾ ਕੇ ਨਾ ਕੋਈ ਗੱਲ ਛੁਪਾ ਕੇ ਬੋਲਣ ਦਾ ਯਤਨ ਕਰੋ, ਲੁਕੋ ਕੇ ਬੋਲਣ ਦਾ ਯਤਨ ਕਰੋ, ਤੇ ਉਹਨੂੰ ਪਤਾ ਹੋਵੇ ਤੁਹਾਡੇ ਬਾਰੇ, ਫਿਰ ਉਹਨੂੰ ਤੁਸੀਂ ਚੰਗੇ ਨਹੀਂ ਲੱਗਦੇ। ਉਹਨੂੰ ਚੰਗੇ ਉਹਨੂੰ ਪਤਾ ਹੋਵੇ ਤੁਹਾਡੇ ਬਾਰੇ, ਭਲਾ ਬੰਦਾ ਹੋਵੇ, ਉਹਨੂੰ ਪਤਾ ਹੋਵੇ, ਉਹਦੇ ਕੋਲ ਅਸੀਂ ਜਾ ਕੇ ਕੋਈ ਗੱਲ ਛੁਪਾ ਕੇ ਲੁਕੋ ਕੇ ਹੋਰ ਦੀ ਹੋਰ ਦੱਸਣ ਦਾ ਯਤਨ ਕਰੀਏ, ਉਹਨੂੰ ਚੰਗਾ ਨਹੀਂ ਲੱਗਣਾ, ਉਹਨੂੰ ਚੰਗਾ ਨਹੀਂ ਲੱਗਣਾ। ਔਰ ਜਿਹੜਾ ਮਾਇਆ ਜਿਹੜਾ ਬੰਦਾ ਹੈ, ਰੱਬ ਨਾਲ ਟੁੱਟਿਆ ਬੰਦਾ, ਉਹਨੂੰ ਸੱਚ ਕਦੇ ਵੀ ਨਹੀਂ ਚੰਗਾ ਲੱਗਦਾ। ਉਹ ਝੂਠ 'ਚ ਰਹਿਣਾ ਚੰਗਾ ਲੱਗਦਾ। ਝੂਠ ਸੁਣਨਾ, ਝੂਠ ਕਹਿਣਾ, ਇਹ ਉਹਨੂੰ ਗੱਲਾਂ ਚੰਗੀਆਂ ਲੱਗਦੀਆਂ। ਇੱਕ ਸੁਭਾਅ ਹੈ ਸਾਡਾ। ਇਸ ਤਰ੍ਹਾਂ ਦੀ ਬਿਰਤੀ ਦੇ ਮਾਲਕ ਨੇ ਬਹੁਤ ਲੋਕ।